Good morning students, class third, Punjabi ਪਾਠ ਪੁਸਤਕ ਵਿਆਕਰਨ ਵਿਰਾਸਤ। ਹਾਂਜੀ, ਪਾਠ ਨੰਬਰ 2, ਅੱਖਰ ਜਾਂ ਵਰਣਬੋਧ, ਪੇਜ ਨੰਬਰ 12। ਬੇਟਾ, ਅੱਜ ਆਪਾਂ ਗੱਲ ਕਰਾਂਗੇ ਅੱਖਰ ਜਾਂ ਵਰਣਬੋਧ। ਅੱਖਰ ਜਾਂ ਵਰਣਬੋਧ ਕੀ ਹੁੰਦੇ ਹਨ? ਬੇਟਾ, ਅੱਖਰਾਂ ਨੂੰ ਹੀ ਵਰਨ ਕਿਹਾ ਜਾਂਦਾ ਹੈ। ਅੱਖਰ ਕੀ ਹੁੰਦੇ ਹਨ? ਜਿਹੜੇ ਅੱਖਰ ਕੀ ਆਪਾਂ ਮੂੰਹ 'ਚ ਧੁਨੀਆਂ ਆਪਾਂ ਨਿਕਾਲਦੇ ਹਾਂ, ਧੁਨੀਆਂ ਦਾ ਬੇਟਾ ਅਰਥ ਹੁੰਦਾ ਕੋਈ ਆਪਾਂ ਆਵਾਜ਼ਾਂ ਲੈਂਦੇ ਹਾਂ, ਧੁਨੀ ਨਿਕਾਲਦੇ ਹਾਂ, ਉਹਨਾਂ ਨੂੰ ਲਿਖਣ ਲਈ ਜਿਹੜੇ ਚਿੰਨ੍ਹਾਂ ਦੀ ਵਰਤੋਂ ਕੀਤੀ ਹੁੰਦੀ, ਉਹਨਾਂ ਨੂੰ ਅੱਖਰ ਜਾਂ ਵਰਨ ਕਿਹਾ ਜਾਂਦਾ ਹੈ। ਹਾਂਜੀ, ਵਰਨ। ਜਿਹੜੇ ਅੱਖਰ ਕਿਸੇ ਭਾਸ਼ਾ ਧੁਨੀਆਂ ਨੂੰ ਲਿਖਣ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਵਰਨ ਕਿਹਾ ਜਾਂਦਾ ਹੈ, alphabets. Is it clear? Next ਆਉਂਦੀ ਹੈ ਵਰਨਮਾਲਾ। ਕਹਿੰਦੇ ਵਰਨਾਂ ਦੇ ਨਿਸ਼ਚਿਤ ਸਮੂਹ ਨੂੰ ਵਰਨਮਾਲਾ ਕਹਿੰਦੇ ਹਨ। ਨਿਸ਼ਚਿਤ ਹੁੰਦਾ ਇੱਕ ਸੀਕੁਐਂਸ, ਉਹਦਾ ਸਮੂਹ ਨੂੰ ਵਰਨਮਾਲਾ। ਵਰਨ ਬੇਟਾ ਹੁੰਦੇ ਨੇ ਜਿਹੜੇ ਅੱਖਰ, ਲਾਈਕ this ਵੇ, ਜਿਵੇਂ ਊੜਾ, ਐੜਾ, ਈੜੀ, ਸੱਸਾ, ਹਾਹਾ, ਇਹ ਸਾਰੇ ਕੀ ਹੈ? ਅੱਖਰ ਜਾਂ ਵਰਨ। ਇਹਨਾਂ ਨੂੰ ਕੁਝ ਵੀ ਕਹਿ ਦਿਓ, ਅੱਖਰ ਜਾਂ ਵਰਨ। ਤੇ ਮਾਲਾ, ਮਾਲਾ ਦੇ ਬੇਟਾ ਇਹਦੇ ਅਰਥ ਹੋ ਗਏ, ਇਹਨੂੰ ਨਿਸ਼ਚਿਤ ਇੱਕ ਤਰੀਕੇ ਨਾਲ ਲਿਖਿਆ ਗਿਆ ਹੈ। ਕੋਈ ਇਸ ਤਰ੍ਹਾਂ ਨਹੀਂ ਹੈਗਾ, ਕੋਈ ਅੱਖਰ ਉੱਪਰ ਥੱਲੇ ਨਹੀਂ ਲਿਖਿਆ ਗਿਆ, ਅੱਗੇ ਪਿੱਛੇ ਲਿਖਿਆ ਗਿਆ। ਇੱਕ ਨਿਸ਼ਚਿਤ ਤਰਤੀਬ ਦੇਖ ਕੇ, ਇੱਕ ਸੀਕੁਐਂਸ ਦੇਖ ਕੇ ਲਿਖਿਆ ਜਾਣਾ, ਇਹਨਾਂ ਨੂੰ ਮਾਲਾ ਕਿਹਾ ਜਾਂਦਾ ਹੈ। ਇਸ ਕਰਕੇ ਵਰਨਾਂ ਦੀ ਮਾਲਾ, ਜਿਵੇਂ ਆਪਣੇ ਗਲੇ 'ਚ ਇੱਕ ਮੋਤੀਆਂ ਦੀ ਮਾਲਾ ਹੁੰਦੀ ਹੈ, ਇਹ ਹੈਗੀ ਵਰਨਾਂ ਦੀ ਮਾਲਾ। ਇਸ ਕਰਕੇ ਇਹਨੂੰ ਕਿਹਾ ਜਾਂਦਾ ਹੈ ਵਰਣਮਾਲਾ। ਗੁਰਮੁਖੀ ਵਰਣਮਾਲਾ ਪੰਜਾਬੀ ਭਾਸ਼ਾ ਧੁਨੀਆਂ ਨੂੰ ਲਿਖਣ ਲਈ ਵਰਤੀ ਜਾਂਦੀ ਹੈ। ਇਸ ਵਰਣਮਾਲਾ 35 ਮੂਲ ਅਤੇ 6 ਪੈਰੀ ਬਿੰਦੀ ਅੱਖਰ, ਕੁੱਲ 41 ਵਰਨ ਹਨ। ਬੇਟਾ, 35 ਕਿਉਂ ਗਿਆ ਹੈ? ਇਸ ਤੋਂ ਪਹਿਲਾਂ ਜੋ ਪਹਿਲੇ ਆਪਣੀ ਵਰਣਮਾਲਾ ਹੁੰਦੀ ਸੀ, ਉਹਨੂੰ 35 ਅੱਖਰੀ ਕਿਹਾ ਜਾਂਦਾ ਸੀ, because ਕਿਉਂਕਿ ਉਹਦੇ 'ਚ 35 ਵਰਨ ਹੁੰਦੇ ਸਨ, 35 ਅੱਖਰ ਹੁੰਦੇ ਸਨ। ਫਿਰ ਇਹਦੇ ਵਿੱਚ ਹੋਰ ਭਾਸ਼ਾ ਕਰਕੇ, ਨਵੀਆਂ ਭਾਸ਼ਾ ਕਰਕੇ ਹੁਣ ਸਾਨੂੰ ਸ਼ਬਦਾਂ ਦੀ ਲੋੜ ਪਈ ਅਤੇ ਜਿਹਦੇ ਕਰਕੇ ਅਸੀਂ 6 ਨਵੇਂ ਅੱਖਰਾਂ ਨੂੰ ਅਸੀਂ ਹੋਰ ਵਿੱਚ ਐਡ ਕੀਤਾ ਗਿਆ। 6 ਅੱਖਰ ਕਿਹੜੇ ਸਨ? ਪੈਰੀ ਬਿੰਦੀ ਵਾਲੇ, ਉਹ ਆਪਾਂ ਅੱਗੇ ਜਾਣਕਾਰੀ ਲਵਾਂਗੇ। 6 ਨਵੇਂ ਅੱਖਰ ਵਿੱਚ ਐਡ ਕਰਨ ਨਾਲ ਕੁੱਲ ਅੱਖਰ ਹੋ ਗਏ 41। ਪਹਿਲਾਂ ਸਨ 35, ਫਿਰ 6 ਅੱਖਰ ਹੋਰ ਵਿੱਚ ਜੋੜਨ ਵਾਲੇ ਬਣ ਗਏ 41। ਫਿਰ ਇਹ ਬਣੀ ਹੁਣ 41 ਵਰਨਾਂ ਦੀ। ਪਹਿਲੀ ਮਾਲਾ ਸੀ 35 ਅੱਖਰੀ, ਹੁਣ ਇਹਨਾਂ ਦੀ ਵਰਣਮਾਲਾ 'ਚ ਅੱਖਰ ਨੇ 41। ਠੀਕ ਹੈ। ਹੁਣ ਅੱਗੇ ਦੇਖੋ, ਇਹਨਾਂ 'ਚ ਤਿੰਨ ਹੈਗੇ ਨੇ, ਪੂਰੀ ਵਰਣਮਾਲਾ ਵਿੱਚ ਤਿੰਨ ਕਿਹੜੇ ਹੈਗੇ ਨੇ? ਸਵਰ। ਸਵਰ ਕਿਹੜੇ ਨੇ? ਊੜਾ, ਐੜਾ, ਈੜੀ। ਊੜਾ, ਐੜਾ, ਈੜੀ ਸਵਰ ਕਿਉਂ ਕਹੇ ਗਏ ਹਨ? ਕਿਉਂਕਿ ਬੇਟਾ, ਜਦੋਂ ਆਪਾਂ ਇਹਨਾਂ ਨੂੰ ਉਚਾਰਨ ਕਰਦੇ ਹਾਂ ਨਾ, ਉਚਾਰਨ ਤੋਂ ਭਾਵ ਹੈ ਕਿ ਜਦੋਂ ਆਪਾਂ ਇਹਨਾਂ ਨੂੰ ਬੋਲਦੇ ਹਾਂ, ਜਦੋਂ ਆਪਾਂ ਇਹਨਾਂ ਨੂੰ ਬੋਲਦੇ ਹਾਂ ਤੇ ਇਹਨਾਂ ਦੀ ਆਵਾਜ਼ ਇਕੱਲੀ ਆਉਂਦੀ ਹੈ, ਕੈਰੀ ਆਉਂਦੀ, ਦੋਹਰੀ ਨਹੀਂ ਆਉਂਦੀ। ਜਿਵੇਂ ਦੇਖੋ ਆਪਾਂ, ਤੁਸੀਂ ਬੋਲ ਕੇ ਦੇਖੋ, ਊੜਾ, ਐੜਾ, ਈੜੀ, ਮਤਲਬ ਕਿ ਇਹ ਇੱਕ ਸਿੰਗਲ ਆਵਾਜ਼ ਆਉਂਦੀ, ਊੜਾ, ਐੜਾ, ਈੜੀ। ਤੇ ਇਸ ਤੋਂ ਬਾਅਦ ਤੁਸੀਂ ਸਪੀਕ ਕਰੋ, ਬੋਲੋ ਸੱਸਾ, ਹਾ ਹਾ, ਕੱਕਾ, ਖੱਖਾ। ਦੇਖੋ, ਆਪਾਂ ਜੋ ਜ਼ੋਰ ਨਾਲ ਤਰੀਕੇ ਨਾਲ ਬੋਲਦੇ ਨਾ, ਦੇਖੋ, ਖੱਖਾ, ਕੱਕਾ, ਸੱਸਾ, ਜੱਜਾ, ਡੱਡਾ। ਮਤਲਬ ਕਿ ਆਪਾਂ ਜਿਹੜੀ ਵੀ ਆਪਾਂ ਇਸ ਤੋਂ ਬਾਅਦ ਊੜੇ, ਐੜੇ, ਈੜੀ ਨੂੰ ਛੱਡ ਕੇ, ਇਹ ਤਿੰਨਾਂ ਨੂੰ ਛੱਡ ਕੇ ਆਪਾਂ ਕੋਈ ਵੀ ਅੱਖਰ ਦਾ ਉਚਾਰਨ ਕਰਾਂਗੇ, ਉਹਨਾਂ ਦੀ ਦੋਹਰੀ ਆਵਾਜ਼ ਆਏਗੀ। ਇਸ ਕਰਕੇ ਜਿਹਨਾਂ ਦੀ ਦੋਹਰੀ ਆਵਾਜ਼ ਆਉਂਦੀ ਹੈ, ਉਹ ਹੁੰਦੇ ਨੇ ਵਿਅੰਜਨ। ਜਿਨ੍ਹਾਂ ਦੀ ਇਕਹਿਰੀ ਆਵਾਜ਼ ਆਉਂਦੀ, ਮਤਲਬ ਕਿ ਇਕੱਲੀ ਆਵਾਜ਼ ਆਉਂਦੀ, ਉਹ ਹੁੰਦੇ ਸਵਰ। ਇਹ ਹੈਗੇ ਨੇ ਤਿੰਨ, ਊੜਾ, ਐੜਾ, ਈੜੀ। ਤੇ ਇਹਦੇ ਵਿੱਚ ਜਿਨ੍ਹਾਂ ਦੀ ਆਵਾਜ਼ ਨੱਕ ਵਿੱਚ ਆਵੇ, ਨੰਨਾ, ਨਈਆ, ਮੰਮਾ, ਉਹ ਹੁੰਦੇ ਨਾਸਕੀ। ਜਿਨ੍ਹਾਂ ਦੀ ਆਵਾਜ਼ ਨੱਕ ਵਿੱਚੋਂ ਹੋ ਕੇ ਨਿਕਲੇ, ਉਹਨਾਂ ਨੂੰ ਕਹਿੰਦੇ ਨਾਸਕੀ ਜਾਂ ਅਨੁਨਾਸਿਕ ਅੱਖਰ, ਨਾਸਕੀ ਜਾਂ ਅਨੁਨਾਸਕੀ ਅੱਖਰ। ਹੁਣ ਅੱਗੇ ਆ ਜਾਓ, ਪੈਰੀ ਬਿੰਦੀ ਵਾਲੇ ਅੱਖਰ। ਹੁਣ ਪੈਰੀ ਬਿੰਦੀ ਵਾਲੇ ਅੱਖਰ ਕਿਹੜੇ? ਜਿਹੜੇ ਆਪਾਂ ਹੁਣੇ ਗੱਲ ਦੀ ਜ਼ਿਕਰ ਕੀਤਾ ਸੀ ਕਿ ਪਹਿਲਾਂ ਆਪਣੇ 35 ਅੱਖਰੀ ਸੀ, 6 ਅੱਖਰਾਂ ਦੀ ਹੋਰ ਲੋੜ ਪਈ ਸੀ, ਉਹ ਕਿਹੜੇ ਸਨ? ਉਹ ਆਪਾਂ ਅੱਗੇ ਦੇਖਦੇ ਹਾਂ। ਅੱਜ ਕੱਲ੍ਹ ਦੇ ਸਮੇਂ ਦੇ ਬਦਲਣ ਕਾਰਨ ਪੰਜਾਬੀ ਭਾਸ਼ਾ ਵਿੱਚ ਹੋਰ ਕਈ ਭਾਸ਼ਾਵਾਂ ਦੇ ਸ਼ਬਦਾਂ ਮਿਲੇ, ਜਿਨ੍ਹਾਂ ਨੂੰ ਲਿਖਣ ਲਈ 6 ਅੱਖਰਾਂ ਦੇ ਪੈਰੀ ਬਿੰਦੀ ਜੋੜੀ ਜਾਂਦੀ ਹੈ। ਗੁਰਮੁਖੀ ਵਰਣਮਾਲਾ ਵਿੱਚ ਇਹ 6 ਅੱਖਰ ਹੇਠਾਂ ਦਿੱਤੇ ਜਾ ਰਹੇ ਹਨ, ਜਿਹੜੇ ਹੁਣ ਨੀਚੇ ਦੇ: ਸੱਸੇ ਪੈਰ ਬਿੰਦੀ ਸ਼ਾ ਬੋਲੇ, ਖੱਖੇ ਪੈਰ ਬਿੰਦੀ ਖ ਬੋਲੇ, ਗੱਗੇ ਪੈਰ ਬਿੰਦੀ ਗ ਬੋਲੇ, ਜੱਜੇ ਪੈਰ ਬਿੰਦੀ ਜ ਬੋਲੇ, ਫੱਫੇ ਪੈਰ ਬਿੰਦੀ ਫ ਬੋਲੇ, ਲੱਲੇ ਪੈਰ ਬਿੰਦੀ ਲ ਬੋਲੇ। ਇਹ ਹੈਗੇ ਨੇ ਸਾਡੇ ਨਵੀਨ ਅੱਖਰ। ਇਹਨਾਂ ਨੂੰ ਆਪਾਂ ਨਵੀਨ ਟੋਲੀ ਵੀ ਕਿਹਾ ਜਾਂਦਾ ਵੇ। ਇਹ 6 ਨਵੇਂ ਅੱਖਰ ਨੇ ਪੈਰੀ ਬਿੰਦੀ ਵਾਲੇ, ਇਹਨਾਂ ਨੂੰ ਨਵੀਨ ਟੋਲੀ ਨਾਲ ਵੀ ਜਾਣਿਆ ਜਾਂਦਾ ਹੈ। ਠੀਕ ਹੈ ਬੇਟਾ ਜੀ, ਹੁਣ ਅੱਗੇ ਆ ਜਾਓ, ਅੱਖਰਾਂ ਦੀਆਂ ਕਿਸਮਾਂ। ਹੁਣ ਅੱਖਰਾਂ ਦੀ ਕਿਸਮਾਂ, ਅੱਖਰਾਂ ਦੀਆਂ ਦੋ ਕਿਸਮਾਂ ਹਨ। ਹੁਣੇ ਮੈਂ ਤੁਹਾਨੂੰ ਜ਼ਿਕਰ ਕੀਤਾ ਸੀ, ਕਿਹੜੇ ਕਿਹੜੇ? ਸਵਰ ਤੇ ਵਿਅੰਜਨ। ਹੁਣ ਅੱਖਰਾਂ ਦੀ ਦੋ ਕਿਸਮਾਂ ਹਨ, ਸਵਰ ਤੇ ਵਿਅੰਜਨ। ਸਵਰ ਕਿਹੜੇ? ਸਵਰ ਉਹੀ ਹੁੰਦੇ ਹਨ ਜਿਹੜੇ ਮੈਂ ਤੁਹਾਨੂੰ ਦੱਸੇ ਨੇ ਬੇਟਾ, ਜਿਹੜੇ ਅੱਖਰ ਬੋਲਦੇ ਸਮੇਂ ਮੂੰਹ ਵਿੱਚ ਬਿਨਾਂ ਰੁਕੇ ਆਵਾਜ਼ ਬਾਹਰ ਕੱਢਣ। ਜਿਵੇਂ ਆਪਾਂ ਸਿੱਧਾ ਬੋਲਦੇ ਨੇ ਊੜਾ, ਐੜਾ, ਈੜੀ, ਇਹ ਹੈਗੇ ਨੇ ਸਵਰ। ਇਹਨਾਂ ਨੂੰ ਸਵਰ ਕਿਹਾ ਜਾਂਦਾ ਹੈ। ਗੁਰਮੁਖੀ ਵਰਣਮਾਲਾ 'ਚ ਇਹਨਾਂ ਦੀ ਗਿਣਤੀ 3 ਹੈ। ਗੱਲ ਯਾਦ ਰੱਖਣਾ। ਤੁਹਾਡਾ ਇਹ ਕੁਐਸਚਨ ਬੜਾ ਵਧੀਆ ਤਿਆਰ ਹੋ ਗਿਆ ਵੈ ਕਿ ਗੁਰਮੁਖੀ ਲਿਪੀ ਵਿੱਚ ਸਵਰਾਂ ਦੀ ਗਿਣਤੀ ਕਿੰਨੀ ਹੈ? 3। ਕਿਹੜੇ ਕਿਹੜੇ? ਊੜਾ, ਐੜਾ, ਈੜੀ। ਓਕੇ, ਨੈਕਸਟ ਆਪਾਂ ਗੱਲ ਕਰਾਂਗੇ ਵਿਅੰਜਨ। ਹੁਣ ਦੇਖੋ ਵਿਅੰਜਨ ਕਿਹੜੇ ਹਨ। ਆਪਾਂ ਹੁਣੇ ਬੋਲ ਦੱਸਿਆ ਸੀ ਕਿ ਜਿਹੜੇ ਅੱਖਰ ਬੋਲਦੇ ਸਮੇਂ ਦੰਦਾਂ, ਬੁੱਲਾਂ, ਜੀਭ ਨੂੰ ਰੁਕਾਵਟ ਪੈਦਾ ਕਰਨ, ਰੁਕਾਵਟ ਮੀਨਸ ਦੋਹਰੀ ਆਵਾਜ਼ ਦੇਣ, ਉਹਨਾਂ ਨੂੰ ਵਿਅੰਜਨ ਅੱਖਰ ਕਹਿੰਦੇ ਹਨ। ਗੁਰਮੁਖੀ ਵਰਣਮਾਲਾ ਵਿੱਚ ਇਹਨਾਂ ਦੀ ਗਿਣਤੀ 38 ਹੈ। ਹੁਣ ਇਹਨੂੰ ਦੇਖੋ, ਇਹਨਾਂ ਦੀ ਗਿਣਤੀ 38 ਹੈ। ਕਿਉਂ? ਕਿਉਂਕਿ ਆਪਾਂ ਤਿੰਨ ਸਵਰ ਕੱਢ ਦਿੱਤੇ ਨੇ ਬਾਹਰ, ਊੜਾ, ਐੜਾ, ਈੜੀ। ਉਹਨਾਂ ਨਿਕਾਲਣ ਤੋਂ ਬਾਅਦ ਕਿੰਨੀ ਗਿਣਤੀ ਰਹਿ ਗਈ? 38। ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਜਿੰਨੇ ਵੀ ਅੱਖਰ ਨੇ, ਉਹ ਨੇ ਵਿਅੰਜਨ, ਸਵਰ ਊੜਾ, ਐੜਾ, ਈੜੀ ਨੂੰ ਛੱਡ ਕੇ। ਅੱਗੇ ਦੇਖੋ, ਵਿਅੰਜਨ ਅੱਖਰ ਦੀਆਂ ਕਿਸਮਾਂ। ਹੁਣ ਵਿਅੰਜਨ ਅੱਖਰਾਂ ਦੀ ਅੱਗੇ ਕਿਸਮਾਂ ਨੂੰ ਅੱਗੇ ਡਿਵਾਈਡ ਕੀਤਾ ਗਿਆ ਹੈ। ਵਿਅੰਜਨ ਅੱਖਰਾਂ ਦੀਆਂ ਦੋ ਕਿਸਮਾਂ ਹੁੰਦੀਆਂ ਹਨ, ਨਾਸਕੀ ਵਿਅੰਜਨ ਤੇ ਦੁੱਤ ਵਿਅੰਜਨ। ਹੁਣ ਨਾਸਕੀ ਵਿਅੰਜਨ ਕਿਹੜੇ ਹੁੰਦੇ ਹਨ? ਜਿਹੜੇ ਵਿਅੰਜਨ ਅੱਖਰ ਦੇ ਬੋਲਣ ਸਮੇਂ ਮੂੰਹ ਦੇ ਨਾਲ ਨੱਕ ਵਿੱਚੋਂ ਆਵਾਜ਼ ਦੇਣ। ਜਦੋਂ ਆਪਾਂ ਜਿਹੜੇ ਅੱਖਰ ਬੋਲਦੇ ਹਨ ਬੇਟਾ, ਉਹਨਾਂ ਦੇ ਮੂੰਹ ਦੇ ਨਾਲ ਨੱਕ ਵਿੱਚ ਧੁਨੀ ਆਉਂਦੀ ਹਨ, ਇੱਕ ਨੱਕ ਵਿੱਚ ਕੰਪਨ ਪੈਦਾ ਕਰਦੇ ਹਨ, ਉਹ ਹੁੰਦੇ ਨਾਸਕੀ ਵਿਅੰਜਨ। ਠੀਕ ਹੈ, ਗੁਰਮੁਖੀ ਵਰਣਮਾਲਾ ਵਿੱਚ ਇਹਨਾਂ ਦੀ ਗਿਣਤੀ 5 ਨੇ। ਇਹਨਾਂ ਦੀ ਗਿਣਤੀ 5 ਦੱਸੀ ਗਈ ਹੈ ਬੇਟਾ। ਜਦੋਂ ਆਪਾਂ ਇਹਨਾਂ ਦਾ ਉਚਾਰਨ ਕਰਦੇ ਹਾਂ, ਜਿਵੇਂ ਐਗਜ਼ਾਮਪਲ ਨੰਨਾ, ਮੰਮਾ। ਤੁਸੀਂ ਕਦੇ ਵੀ ਇਹਨੂੰ ਨਾ ਨਾ ਨਈਆਂ, ਜਦੋਂ ਆਪਾਂ ਇਹਨਾਂ ਬੋਲਦੇ ਹਾਂ, ਇਹਨਾਂ ਦੀ ਧੁਨੀ ਨੱਕ ਵਿੱਚੋਂ ਕੇ ਨਿਕਲਦੀ ਹੈ ਤੇ ਇਹ ਹੈਗੇ ਨੇ ਅਨੁਨਾਸਕੀ ਜਾਂ ਨਾਸਕੀ। ਇਹਨਾਂ ਨੂੰ ਆਪਾਂ ਅਨੁਨਾਸਕੀ ਵੀ ਕਹਿ ਸਕਦੇ ਹਾਂ ਤੇ ਨਾਸਕੀ ਵੀ ਕਹਿ ਸਕਦੇ ਹਾਂ। ਨੈਕਸਟ ਆ ਗਈ ਦੁੱਤ ਵਿਅੰਜਨ। ਦੁੱਤ ਵਿਅੰਜਨ ਨੂੰ ਬੇਟਾ ਆਪਾਂ ਅਰਧ ਸਵਰ ਵੀ ਕਹਿ ਸਕਦੇ ਹਾਂ। ਦੁੱਤ ਵਿਅੰਜਨ ਨੂੰ ਆਪਾਂ ਅਰਧ ਸਵਰ, ਠੀਕ ਹੈ, ਕਿਉਂਕਿ ਇਹਨਾਂ ਦੇ ਜਿਹੜੇ ਅੱਖਰ ਨੇ ਅਰਧ ਰੂਪ ਦੇ ਵਿੱਚ ਵਰਨ ਦੇ ਪੈਰਾਂ ਦੇ ਵਿੱਚ ਪਾਏ ਜਾਂਦੇ ਹਨ। ਜਿਹੜੇ ਵਿਅੰਜਨ ਅੱਖਰ ਕਿਸੇ ਦੂਜੇ ਵਿਅੰਜਨ ਅੱਖਰਾਂ ਦੇ ਪੈਰਾਂ ਵਿੱਚ ਅੱਧੇ ਰੂਪ ਵਿੱਚ ਵਰਤੇ ਜਾਣ, ਉਹਨਾਂ ਨੂੰ ਦੁੱਤ ਵਿਅੰਜਨ ਕਿਹਾ ਜਾਂਦਾ ਹੈ। ਗੁਰਮੁਖੀ ਵਰਣਮਾਲਾ ਵਿੱਚ ਇਹਨਾਂ ਦੀ ਗਿਣਤੀ 3 ਹੈ। ਕਿਹੜੇ ਕਿਹੜੇ? ਹਾਹਾ, ਰਾਰਾ, ਵਾਵਾ। ਇਹ।